ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੋਟਕਪੂਰੇ ਦੀ ਇਸ ਕਹਾਣੀ ਨੇ ਪਿੰਡ ਦੇ ਹਰ ਇੱਕ ਨਿਵਾਸੀ ਨੂੰ ਹੈਰਾਨ ਕਰ ਦਿੱਤਾ। ਜਿੱਥੇ ਇੱਕ ਪਾਸੇ ਸਰਪੰਚ ਦੇ ਘਰ ਦੀ ਰੌਣਕ, ਅਮੀਰੀ ਅਤੇ ਸ਼ਾਨੋ ਸ਼ੌਕਤ ਸੀ, ਉੱਥੇ ਦੂਜੇ ਪਾਸੇ ਇੱਕ ਮਜ਼ਦੂਰ ਦੇ ਪੁੱਤ ਦੀ ਥੋੜ੍ਹੀ ਜਿਹੀ ਦੁਨੀਆ, ਜਿਸ ਵਿੱਚ ਪਿਆਰ ਦਾ ਕੋਈ ਦਰਜਾ ਨਹੀਂ ਸੀ। ਕਹਾਣੀ ਦੀ ਸ਼ੁਰੂਆਤ ਹੋਈ ਇੱਕ ਪਿੰਡ ਦੇ ਸਰਪੰਚ ਦੀ ਕੁੜੀ ਤੋਂ, ਜੋ ਹਰ ਕਿਸੇ ਲਈ ਇੱਕ ਸ਼ਾਨਦਾਰ ਜ਼ਿੰਦਗੀ ਜਿਉਂਦੀ ਸੀ। ਇੱਕ ਸਧਾਰਨ ਮਜ਼ਦੂਰ ਦੇ ਨਾਲ ਪਿਆਰ ਕਰ ਬੈਠੀ। ਉਹ ਲੜਕਾ ਲੋਕਾਂ ਦੇ ਅੱਗੇ ਆਪਣੇ ਆਪ ਨੂੰ ਬਹੁਤ ਅਮੀਰ ਦਿਖਾਉਂਦਾ ਸੀ। ਮਹਿੰਗੀਆਂ ਗੱਡੀਆਂ, ਵਧੀਆ ਕੱਪੜੇ, ਸ਼ਾਨਦਾਰ ਲਾਈਫ ਸਟਾਈਲ, ਉਹ ਸਭ ਕੁਝ ਸੀ ਜੋ ਕਿਸੇ ਵੀ ਅਮੀਰ ਘਰ ਦੇ ਮੁੰਡੇ ਵਿੱਚ ਹੋ ਸਕਦਾ ਹੈ। ਪਰ ਇਹ ਸਿਰਫ ਇੱਕ ਭਰਮ ਸੀ। ਉਹ ਕੁੜੀ ਆਪਣੇ ਘਰ, ਪਰਿਵਾਰ, ਪਿੰਡ ਅਤੇ ਜ਼ਮਾਨੇ ਦੀ ਪਰਵਾਹ ਨਾ ਕਰਦੀ। ਉਹ ਸਿਰਫ ਉਸ ਦੇ ਨਾਲ ਇੱਕ ਨਵੀਂ ਦੁਨੀਆ ਵਸਾਉਣ ਦਾ ਸੁਪਨਾ ਦੇਖਦੀ ਰਹੀ। ਪਰ ਜਦੋਂ ਹਕੀਕਤ ਸਾਹਮਣੇ ਆਈ ਤਾਂ ਅਸਲ ਚਿਹਰਾ ਸਾਹਮਣੇ ਆ ਗਿਆ, ਤਾਂ ਉਹ ਧੱਕ ਸਹਾਰ ਨਾ ਸਕੀ। ਉਸ ਦੇ ਵੱਡੇ ਭਰਾ ਨੇ ਜਦ ਉਸ ਨੂੰ ਮਿਸਤਰੀਆਂ ਦੇ ਨਾਲ ਦਿਹਾੜੀ ਕਰਦੇ ਦੇਖਿਆ ਤਾਂ ਉਹ ਵੀ ਰੋਣ ਲੱਗ ਪਿਆ। ਇਹੋ ਜਿਹੀ ਬੇਇੱਜ਼ਤੀ, ਇਹੋ ਜਿਹਾ ਸ਼ਰਮਨਾਕ ਮੰਜ਼ਰ ਉਸਨੇ ਕਦੇ ਵੀ ਨਹੀਂ ਸੋਚਿਆ ਸੀ। ਪਰ ਹੁਣ ਹਾਲਾਤ ਵੱਧ ਚੁੱਕੇ ਸਨ। ਹੁਣ ਕੁਝ ਵੀ ਕਰਨਾ ਮੁਸ਼ਕਲ ਹੋ ਗਿਆ ਸੀ। ਅੱਗੇ ਕੀ ਹੋਵੇਗਾ? ਕੀ ਸਰਪੰਚ ਦੀ ਕੁੜੀ ਇਹ ਬੇਇੱਜ਼ਤੀ ਸਹਾਰ ਪਾਵੇਗੀ? ਕੀ ਉਹ ਮਜ਼ਦੂਰ ਮੁੰਡਾ ਅਸਲ ਵਿੱਚ ਇਉਂ ਹੈ ਜੋ ਉਵੇਂ ਦਿਖਾਉਂਦਾ ਸੀ, ਜਾਂ ਪਿਆਰ ਇੱਕ ਵੱਡਾ ਭਰਮ ਸੀ? ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਰਪੰਚ ਦੀ ਕੁੜੀ ਨਿੱਕੀ, ਜਿਸ ਦੀ ਜ਼ਿੰਦਗੀ ਇੱਜ਼ਤ, ਆਨ ਬਾਨ ਤੇ ਸ਼ਾਨ ਦੀ ਮਿਸਾਲ ਸੀ, ਹੁਣ ਮਿਸਤਰੀਆਂ ਦੇ ਨਾਲ ਦਿਹਾੜੀ ਕਰ ਰਹੀ ਸੀ। ਕਦੇ ਜਿਸ ਹੱਥਾਂ ਵਿੱਚ ਸੋਨੇ ਚਾਂਦੀ ਦੀਆਂ ਚੂੜੀਆਂ ਹੁੰਦੀਆਂ ਸਨ, ਉਹ ਹੱਥ ਹੁਣ ਇੱਟਾਂ ਤੇ ਸੀਮਿੰਟ ਨਾਲ ਭਰੇ ਹੋਏ ਸਨ। ਪਿੰਡ ਦੇ ਲੋਕ ਇਹ ਸਭ ਦੇਖ ਕੇ ਹੌਲੀ-ਹੌਲੀ ਚੁਰਮੁਰਾਉਣ ਲੱਗੇ। ਇਹ ਹਾਲਾਤ ਉਸ ਵੇਲੇ ਬਣੇ ਜਦੋਂ ਨਿੱਕੀ ਨੇ ਆਪਣਾ ਘਰ ਛੱਡ ਕੇ ਜੈਦ ਦੇ ਨਾਲ ਨਵੀਂ ਜ਼ਿੰਦਗੀ ਬਚਾਉਣ ਦਾ ਫੈਸਲਾ ਲਿਆ। ਜੈਦ ਜੋ ਆਪਣੇ ਆਪ ਨੂੰ ਅਮੀਰ ਦਿਖਾਉਂਦਾ ਸੀ, ਅਸਲ ਵਿੱਚ ਉਹ ਇੱਕ ਮਜ਼ਦੂਰ ਦਾ ਪੁੱਤਰ ਸੀ। ਉਹ ਨਕਲੀ ਗੱਡੀਆਂ ਤੇ ਨਕਲੀ ਦੌਲਤ ਨਾਲ ਪਿੰਡ ਦੇ ਲੋਕਾਂ ਨੂੰ ਠੱਗ ਰਿਹਾ ਸੀ, ਪਰ ਨਿੱਕੀ ਤਾਂ ਉਸ ਨੂੰ ਆਪਣੇ ਦਿਲ ਵਿੱਚ ਵਸਾ ਬੈਠੀ ਸੀ। ਜਦ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਈ ਤਾਂ ਨਿੱਕੀ ਨੂੰ ਜਲਦੀ ਹੀ ਅਸਲ ਹਕੀਕਤ ਦਾ ਅਹਿਸਾਸ ਹੋਇਆ। ਮਹਿੰਗੀਆਂ ਗੱਡੀਆਂ, ਸ਼ਾਨਦਾਰ ਘਰ ਤੇ ਦੌਲਤ, ਇਹ ਸਭ ਕੁਝ ਸਿਰਫ ਦਿਖਾਵਾ ਸੀ। ਅਸਲ ਵਿੱਚ ਜੈਦ ਇੱਕ ਸਧਾਰਨ ਮਜ਼ਦੂਰ ਸੀ ਜੋ ਆਪਣੇ ਪਿਓ ਦੇ ਨਾਲ ਕੰਮ ਕਰਦਾ ਸੀ। ਪਹਿਲਾਂ ਤਾਂ ਨਿੱਕੀ ਨੇ ਇਸ ਗੱਲ ਨੂੰ ਅਣਡਿੱਠਾ ਕਰ ਦਿੱਤਾ, ਪਰ ਜਦ ਘਰ ਦਾ ਗੁਜ਼ਾਰਾ ਠੀਕ ਨਹੀਂ ਹੋਇਆ ਤਾਂ ਜੈਦ ਨੇ ਕਿਹਾ, ਜੇਕਰ ਤੂੰ ਮੇਰੇ ਨਾਲ ਹੈ ਤਾਂ ਕੰਮ ਵੀ ਮੇਰੇ ਨਾਲ ਕਰਨਾ ਪਵੇਗਾ। ਇੱਕ ਦਿਨ ਨਿੱਕੀ ਦਾ ਭਰਾ, ਜੋ ਹਮੇਸ਼ਾ ਆਪਣੀ ਭੈਣ ਨੂੰ ਰਾਣੀ ਵਾਂਗ ਰੱਖਣ ਵਾਲਾ ਸੀ, ਆਪਣੀ ਭੈਣ ਨੂੰ ਕੰਮ ਕਰਦਿਆਂ ਵੇਖ ਕੇ ਰੋਣ ਲੱਗ ਪਿਆ। ਉਹ ਇੱਕ ਵਾਰੀ ਫਿਰ ਉੱਚੀ ਆਵਾਜ਼ ਵਿੱਚ ਕਿਹਾ, ਨਿੱਕੀ, ਇਹੀ ਤੇਰਾ ਪਿਆਰ ਸੀ ਜਿਹੜਾ ਤੈਨੂੰ ਮਿਸਤਰੀ ਬਣਾਉਣ ਚੱਲਿਆ ਸੀ। ਨਿੱਕੀ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਸ਼ਰਮਿੰਦਗੀ ਤੇ ਪਛਤਾਵੇ ਵਿੱਚ ਡੁੱਬ ਚੁੱਕੀ ਸੀ। ਉਸ ਨੂੰ ਹੁਣ ਸਮਝ ਆ ਗਈ ਸੀ ਕਿ ਪਿਆਰ ਦੇ ਨਾਂ ਤੇ ਉਹ ਇੱਕ ਵੱਡੀ ਭੁੱਲ ਕਰ ਚੁੱਕੀ ਹੈ। ਕਿ ਨਿੱਕੀ ਆਪਣੇ ਘਰ ਵਾਪਸ ਜਾਵੇਗੀ ਜਾਂ ਜੈਦ ਨੇ ਕੁਝ ਹੋਰ ਚਾਲਾਂ ਚੱਲੀਆਂ ਸੀ, ਜਾਣਨ ਦੇ ਲਈ ਅੱਗੇ ਦੀ ਜੋ ਕਹਾਣੀ ਹੈ ਉਹ ਜਾਰੀ ਰਹੇਗੀ। ਸੋ ਦੱਸ ਦਈਏ ਕਿ ਜ਼ਿੰਦਗੀ ਕਈ ਵਾਰ ਇਦਾਂ ਦੇ ਮੋੜ ਲੈ ਕੇ ਆਉਂਦੀ ਹੈ ਕਿ ਇਨਸਾਨ ਜੋ ਕਿ ਪਿਆਰ ਦੇ ਵਿੱਚ ਅੰਨ੍ਹਾ ਹੋ ਜਾਂਦਾ ਹੈ। ਨਿੱਕੀ ਦੀਆਂ ਅੱਖਾਂ ਹਾਲਾਤਾਂ ਦੀ ਅਸਲ ਤਸਵੀਰ ਵੇਖ ਚੁੱਕੀਆਂ ਸਨ। ਜਿਸ ਪਿਆਰ ਦੀ ਚਮਕ ਨੇ ਉਸ ਨੂੰ ਆਪਣੇ ਘਰ ਪਰਿਵਾਰ ਤੋਂ ਦੂਰ ਕਰ ਦਿੱਤਾ, ਉਹ ਹੁਣ ਮਿੱਟੀ ਵਿੱਚ ਮਿਲਦੀ ਨਜ਼ਰ ਆ ਰਹੀ ਸੀ। ਜੈਦ, ਜੋ ਪਹਿਲਾਂ ਇੱਕ ਸੁਪਨੇ ਵਾਂਗ ਲੱਗਦਾ ਸੀ, ਹੁਣ ਨਿੱਕੀ ਲਈ ਇੱਕ ਬੋਝ ਬਣ ਗਿਆ। ਉਹ ਨਿੱਕੀ ਨੂੰ ਹੁਣ ਬਰਾਬਰੀ ਦਾ ਹਿੱਸਾ ਨਹੀਂ ਸਮਝਦਾ ਸੀ, ਸਗੋਂ ਇੱਕ ਮਜ਼ਦੂਰ ਵਾਂਗ ਹੀ ਉਸ ਨਾਲ ਪੇਸ਼ ਆਉਂਦਾ ਸੀ। ਨਿੱਕੀ ਹੁਣ ਰੋਜ਼ ਕੰਮ ਤੇ ਜਾਂਦੀ, ਥੱਕ ਕੇ ਆਉਂਦੀ, ਪਰ ਜੈਦ ਨੂੰ ਕੋਈ ਪਰਵਾਹ ਨਹੀਂ ਸੀ। ਉਹ ਆਹਿਸਤਾ ਆਹਿਸਤਾ ਆਪਣੀ ਅਸਲ ਨੁਹਾਰ 'ਚ ਆ ਚੁੱਕਿਆ ਸੀ। ਨਿੱਕੀ ਨੇ ਇੱਕ ਦਿਨ ਅਜਿਹਾ ਕਿਹਾ ਕਿ ਉਹਨਾਂ ਗੱਡੀਆਂ ਦੀ ਸੱਚਾਈ ਵੀ ਵੇਖ ਲਈ ਜੋ ਜੈਦ ਕਦੇ ਮਹਿੰਗੀ ਜ਼ਿੰਦਗੀ ਦਾ ਹਿੱਸਾ ਦੱਸਦਾ ਸੀ, ਉਹ ਸਿਰਫ ਕਿਰਾਏ ਤੇ ਲੈ ਕੇ ਆਉਂਦਾ ਸੀ। ਇੱਕ ਸ਼ਾਮ ਜਦ ਨਿੱਕੀ ਨੇ ਜੈਦ ਨੂੰ ਪੁੱਛਿਆ, ਤੂੰ ਮੇਰੇ ਨਾਲ ਇਹ ਸਭ ਕਿਉਂ ਕੀਤਾ? ਉਸੇ ਹੱਸ ਕੇ ਬੋਲਿਆ, ਤੂੰ ਹੀ ਤਾਂ ਮੰਨਣ ਲੱਗ ਪਈ ਸੀ, ਮੈਂ ਤਾਂ ਕੁਝ ਵੀ ਕਹਿ ਦਿੰਦਾ। ਤੇਰੇ ਵਰਗੀਆਂ ਧਨਵਾਨ ਘਰਾਂ ਦੀਆਂ ਕੁੜੀਆਂ ਅੰਨ੍ਹੀਆਂ ਹੋ ਜਾਂਦੀਆਂ ਨੇ। ਉਸ ਦੀ ਗੱਲ ਨਿੱਕੀ ਦੇ ਦਿਲ ਵਿੱਚ ਛੁਰੀ ਵਾਂਗ ਵੱਜੀ। ਪਿਆਰ ਤਾਂ ਬੇਵਕੂਫੀ ਬਣ ਚੁੱਕਾ ਸੀ। ਨਿੱਕੀ ਨੇ ਸੋਚਿਆ, ਇਹੋ ਪਿਆਰ ਸੀ ਮੇਰਾ ਜਿੱਥੇ ਮੇਰੀ ਇੱਜ਼ਤ ਵੀ ਨਹੀਂ ਹੋਈ। ਇੱਕ ਰਾਤ ਨਿੱਕੀ ਦਾ ਭਰਾ ਚੁਪਕੇ ਚੁਪਕੇ ਆ ਕੇ ਉਸ ਨੂੰ ਮਿਲਿਆ। ਉਹ ਬਹੁਤ ਉਦਾਸ ਸੀ, ਪਰ ਗੁੱਸੇ ਨਾਲ ਭੈਣ ਨੂੰ ਆਖਿਆ, ਨਿੱਕੀ, ਇਹੋ ਤੇਰੀ ਜ਼ਿੰਦਗੀ ਹੈ ਜੋ ਅਸੀਂ ਤੈਨੂੰ ਬਚਪਨ 'ਚ ਸੋਚੀ ਸੀ, ਪਰ ਚੂਨ ਦੀ ਦੁਕਾਨ ਤੇ ਚੱਲਣ ਵਾਲੀ ਤੇਰਾ ਭਰਾ ਤੇਰੀ ਸਫਲਤਾ ਦਾ ਸੁਪਨਾ ਵੀ ਦੇਖਦਾ ਸੀ, ਪਰ ਤੂੰ। ਨਿੱਕੀ ਨੇ ਅੱਖਾਂ ਹੇਠਾਂ ਕਰ ਲਈਆਂ। ਉਹ ਪਛਤਾਵੇ ਨਾਲ ਭਰ ਚੁੱਕੀ ਸੀ। ਨਿੱਕੀ ਨੇ ਆਖਰ ਵਾਰ ਜੈਦ ਨੂੰ ਦੇਖਿਆ। ਉਹ ਹੁਣ ਉਸੇ ਦਾ ਨਹੀਂ ਸੀ। ਜੈਦ ਦੀਆਂ ਅੱਖਾਂ 'ਚ ਪਿਆਰ ਨਹੀਂ, ਸਿਰਫ ਇੱਕ ਜਿੱਤ ਸੀ। ਨਿੱਕੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਮੈਂ ਤੈਨੂੰ ਪਿਆਰ ਕੀਤਾ, ਪਰ ਤੂੰ ਮੇਰਾ ਵਿਸ਼ਵਾਸ ਤੋੜਿਆ। ਹੁਣ ਮੈਂ ਵਾਪਸ ਜਾ ਰਹੀ ਹਾਂ, ਪਰ ਇੱਕ ਨਵੀਂ ਸ਼ੁਰੂਆਤ ਦੇ ਲਈ। ਉਹ ਆਪਣੀ ਭੈਣ ਨੂੰ ਲੈ ਕੇ ਨਵੀਂ ਰਾਹ ਤੇ ਤੁਰ ਪਿਆ। ਪਿੰਡ ਵਿੱਚ ਵਾਪਸੀ ਮੁਸ਼ਕਲ ਸੀ, ਪਰ ਨਿੱਕੀ ਹੁਣ ਇਹ ਸਾਬਤ ਕਰਨਾ ਚਾਹੁੰਦੀ ਸੀ ਕਿ ਉਹ ਇੱਕ ਗਲਤੀ ਨਹੀਂ, ਸਗੋਂ ਇੱਕ ਉੱਤਮ ਸਫ਼ਰ ਦੀ ਹਕੀਕਤ ਸੀ। ਇਹ ਕਹਾਣੀ ਪਿਆਰ ਅਤੇ ਭਰਮ ਦੀ ਲੜਾਈ ਸੀ ਕਿ ਪਿਆਰ ਅੰਨ੍ਹਾ ਹੁੰਦਾ ਹੈ ਜਾਂ ਅਸੀਂ ਇਸ ਨੂੰ ਅੰਨ੍ਹਾ ਬਣਾ ਦਿੰਦੇ ਹਾਂ। ਨਿੱਕੀ ਦੀ ਕਹਾਣੀ, ਜੋ ਇੱਕ ਅਮੀਰ ਘਰ ਦੀ ਰਾਣੀ ਸੀ ਤੇ ਹੁਣ ਇੱਕ ਮਜ਼ਬੂਤ ਔਰਤ ਬਣਨ ਚੱਲੀ ਸੀ। ਅੱਗੇ ਨਿੱਕੀ ਦੀ ਜ਼ਿੰਦਗੀ ਦੇ ਵਿੱਚ ਕਿਹੜਾ ਸੰਘਰਸ਼ ਭਰਿਆ ਹੈ ਅਤੇ ਉਸ ਦੀ ਜ਼ਿੰਦਗੀ ਦੇ ਵਿੱਚ ਹੋਰ ਕੀ ਕੀ ਹੋਣ ਵਾਲਾ ਹੈ, ਇਹ ਸਭ ਕੁਝ ਆਪਾਂ ਵੇਰਵੇ ਦੇ ਨਾਲ ਦੇਖਦੇ ਹਾਂ। ਨਿੱਕੀ ਨੇ ਆਪਣੀ ਗਲਤੀ ਸਵੀਕਾਰ ਕਰ ਲਈ, ਪਰ ਹੁਣ ਪਿਛਲੇ ਦਿਨਾਂ ਨੂੰ ਯਾਦ ਕਰਕੇ ਹੋਰ ਰੋਣਾ ਨਹੀਂ ਚਾਹੁੰਦੀ ਸੀ।
ਉਸ ਨੇ ਆਪਣੇ ਭਰਾ ਨਾਲ ਵਾਪਸੀ ਦਾ ਫੈਸਲਾ ਕਰ ਲਿਆ, ਪਰ ਉਹ ਪਿੰਡ 'ਚ ਆਸਾਨੀ ਨਾਲ ਵਾਪਸ ਨਹੀਂ ਜਾ ਸਕਦੀ ਸੀ। ਪਿੰਡ ਦੀ ਇੱਜ਼ਤ, ਲੋਕਾਂ ਦੀਆਂ ਗੱਲਾਂ ਅਤੇ ਆਪਣੇ ਮਾਤਾ-ਪਿਤਾ ਦੀ ਨਜ਼ਰਾਂ ਦਾ ਸਾਹਮਣਾ ਕਰਨਾ ਕੋਈ ਆਮ ਗੱਲ ਨਹੀਂ। ਜਦ ਨਿੱਕੀ ਆਪਣੇ ਘਰ ਪਹੁੰਚੀ, ਉਸ ਦੇ ਪਿਤਾ ਨੇ ਪਹਿਲਾਂ ਹੀ ਇੱਕ ਵੱਡਾ ਫੈਸਲਾ ਲੈ ਲਿਆ ਸੀ। ਉਹ ਆਗ ਬੁਲੰਦ ਹੋ ਚੁੱਕੇ ਸਨ। "ਤੁਸੀਂ ਅਸੀਂ ਚੇਤੇ ਸੀ, ਪਰ ਤੂੰ ਘਰ ਦੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਕੇ ਆਈ ਹੈ। ਹੁਣ ਤੈਨੂੰ ਇਹ ਘਰ ਕਿਵੇਂ ਮਿਲੇ?" ਸਰਪੰਚ ਨੇ ਗੁੱਸੇ ਨਾਲ ਕਿਹਾ। ਨਿੱਕੀ ਨੇ ਆਪਣੇ ਪਿਤਾ ਦੇ ਪੈਰ ਫੜ ਲਏ। "ਮੈਂ ਗਲਤੀ ਕੀਤੀ, ਪਰ ਮੈਨੂੰ ਆਪਣੀ ਜ਼ਿੰਦਗੀ ਵਾਪਸ ਬਣਾਉਣ ਦਾ ਇੱਕ ਮੌਕਾ ਚਾਹੀਦਾ ਹੈ।" ਮਾਤਾ ਜੋ ਚੁੱਪਚਾਪ ਇਹ ਸਭ ਕੁਝ ਦੇਖ ਰਹੀ ਸੀ, ਉਸ ਨੇ ਨਿੱਕੀ ਨੂੰ ਉੱਚਾ ਕਰਕੇ, "ਜੇਕਰ ਤੂੰ ਆਪਣੀ ਗਲਤੀ ਤੋਂ ਸਿੱਖ ਹੀ ਲਿਆ ਤਾਂ ਸੱਜਣਾ, ਹਰ ਮਾਂ ਆਪਣੀ ਧੀ ਨੂੰ ਮਾਫ ਕਰ ਸਕਦੀ ਹੈ।" ਪਿੰਡ 'ਚ ਨਿੱਕੀ ਦੀ ਵਾਪਸੀ ਇੱਕ ਵੱਡੀ ਖਬਰ ਬਣ ਗਈ। ਕੁਝ ਲੋਕ ਉਸ ਦੇ ਹੱਕ 'ਚ ਸਨ, ਪਰ ਬਹੁਤੇ ਮਖੌਲ ਉਡਾ ਰਹੇ ਸਨ। "ਇਹ ਅਸੀਂ ਤੂੰ ਦੱਸ ਰਹੀ ਹੈ ਕਿ ਪਿਆਰ ਕਰਕੇ ਕਿਸੇ ਦੀ ਜ਼ਿੰਦਗੀ ਬਣ ਜਾਂਦੀ ਹੈ। ਹੋਰ ਤੂੰ ਕੀ ਕਰੇਂਗੀ? ਕਿ ਮਜ਼ਦੂਰੀ ਜਾਰੀ ਰੱਖੇਂਗੀ?" ਨਿੱਕੀ ਨੇ ਇਹ ਸਭ ਗੱਲਾਂ ਸੁਣ ਕੇ ਆਪਣੇ ਆਪ ਨਾਲ ਇੱਕ ਵੱਡਾ ਫੈਸਲਾ ਕੀਤਾ। ਨਿੱਕੀ ਨੇ ਆਪਣੇ ਪਿਤਾ ਦੇ ਵਪਾਰ ਸਿੱਖਣ ਦੀ ਗੁਜ਼ਾਰਿਸ਼ ਕੀਤੀ। "ਜੇਕਰ ਤੁਸੀਂ ਮੈਨੂੰ ਆਪਣੇ ਘਰ ਦੀ ਔਲਾਦ ਮੰਨਦੇ ਹੋ ਤਾਂ ਮੈਨੂੰ ਮੌਕਾ ਦਿਓ, ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋ ਸਕਾਂ।" ਸਰਪੰਚ, ਜੋ ਪਹਿਲਾਂ ਗੁੱਸੇ ਵਿੱਚ ਸੀ, ਹੁਣ ਆਪਣੇ ਦਿਲ ਵਿੱਚ ਕੁਝ ਸੋਚ ਰਿਹਾ ਸੀ। "ਜੇ ਤੂੰ ਸੱਚਮੁੱਚ ਕੁਝ ਕਰਨਾ ਚਾਹੁੰਦੀ ਹੈ ਤਾਂ ਮੈਂ ਤੈਨੂੰ ਇੱਕ ਮੌਕਾ ਦਿੰਦਾ ਹਾਂ, ਪਰ ਯਾਦ ਰੱਖ, ਇਹ ਤੇਰੀ ਆਖਰੀ ਮੌਕਾ ਹੈ।" ਨਿੱਕੀ ਨੇ ਪੱਕਾ ਕਰ ਲਿਆ ਕਿ ਹੁਣ ਕਿਸੇ ਵੀ ਹੋਰ ਤੇ ਭਰੋਸਾ ਨਹੀਂ ਕਰੇਗੀ, ਨਾ ਹੀ ਕਿਸੇ ਭਰਮ 'ਚ ਪਵੇਗੀ। ਉਸ ਨੂੰ ਆਪਣੇ ਪਿਤਾ ਦਾ ਵਿਵਹਾਰ ਅਤੇ ਵਪਾਰ ਸਿੱਖਣਾ ਬਹੁਤ ਸ਼ੁਰੂ ਕਰ ਦਿੱਤਾ। ਪਿੰਡ ਵਿੱਚ ਆਪਣੇ ਨਵੇਂ ਰੇਲ ਦੀ ਸ਼ੁਰੂਆਤ ਕੀਤੀ। ਕੁਝ ਮਹੀਨਿਆਂ 'ਚ ਨਿੱਕੀ ਪਿੰਡ ਦੀ ਸਭ ਤੋਂ ਮਜ਼ਬੂਤ ਤੇ ਆਤਮ ਨਿਰਭਰ ਔਰਤ ਬਣ ਗਈ। ਲੋਕ ਜੋ ਪਹਿਲਾਂ ਉਸ ਦਾ ਮਖੌਲ ਉਡਾਉਂਦੇ ਸਨ, ਹੁਣ ਉਸ ਦੀ ਤਾਰੀਫ਼ ਕਰ ਰਹੇ ਨੇ। ਉਹਦੇ ਭਰਾ ਨੇ ਵੀ ਆਖਿਰਵਾਰ ਉਸ ਨੂੰ ਗਲ ਲਾ ਲਿਆ। "ਤੂੰ ਸੱਚਮੁੱਚ ਨਵੀਂ ਨਿੱਕੀ ਬਣ ਗਈ ਹੈ। ਹੁਣ ਕੋਈ ਤੇਰਾ ਮਖੌਲ ਨਹੀਂ ਉਡਾ ਸਕੇਗਾ, ਕਿਉਂਕਿ ਤੂੰ ਆਪ ਹੀ ਇੱਜ਼ਤ ਬਣਾਈ ਹੈ।" ਨਿੱਕੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਪਿਆਰ ਅੰਨ੍ਹਾ ਨਹੀਂ, ਪਰ ਜਦੋਂ ਵਿਅਕਤੀ ਅੰਨ੍ਹਾ ਹੋ ਜਾਂਦਾ ਹੈ ਤਾਂ ਆਪਣੀ ਜ਼ਿੰਦਗੀ ਦਾ ਨੁਕਸਾਨ ਕਰ ਲੈਂਦਾ ਹੈ। ਉਹ ਮੁੜ ਕੇ ਜੈਦ ਦੀ ਜ਼ਿੰਦਗੀ ਵੱਲ ਨਹੀਂ ਦੇਖੀ। ਹੁਣ ਉਹ ਦੂਜਿਆਂ ਦੇ ਲਈ ਹਮੇਸ਼ਾ ਇਹੀ ਗੱਲ ਕਹਿੰਦੀ ਕਿ ਇੱਜ਼ਤ ਕਿਸੇ ਹੋਰ ਦੀ ਦੌਲਤ ਤੇ ਨਹੀਂ, ਆਪਣੀ ਮਿਹਨਤ ਤੇ ਆਤਮ ਨਿਰਭਰਤਾ ਤੇ ਹੁੰਦੀ ਹੈ। ਹੁਣ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਚੁੱਕੀ ਸੀ ਅਤੇ ਹੁਣ ਉਸ ਨੂੰ ਜੈਦ ਦੀ ਜੋ ਯਾਦ ਹੈ, ਬਿਲਕੁਲ ਵੀ ਨਹੀਂ ਆਉਂਦੀ ਸੀ। ਨਿੱਕੀ ਹੁਣ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੀ ਸੀ। ਉਸ ਨੂੰ ਆਪਣੇ ਪਿਤਾ ਦਾ ਵਪਾਰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਹੌਲੀ-ਹੌਲੀ ਉਸ ਵਿੱਚ ਹੁਸ਼ਿਆਰ ਹੋ ਗਈ। ਜਿੱਥੇ ਪਹਿਲਾਂ ਲੋਕ ਉਸ ਦਾ ਮਖੌਲ ਉਡਾਉਂਦੇ ਸਨ, ਹੁਣ ਉਸ ਦੀ ਹਿੰਮਤ ਤੇ ਤਾਰੀਫ ਕਰਦੇ ਨੇ। ਇੱਕ ਦਿਨ ਉਸਨੇ ਪਿੰਡ ਦੀਆਂ ਔਰਤਾਂ ਨੂੰ ਇਕੱਠਾ ਕੀਤਾ ਅਤੇ ਕਿਹਾ, "ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਪਣੀ ਜ਼ਿੰਦਗੀ ਬਣਾ ਸਕਦੇ ਹਾਂ।" ਉਸ ਨੇ ਨਵਾਂ ਕੰਮ ਸ਼ੁਰੂ ਕੀਤਾ, ਪਿੰਡ ਦੀਆਂ ਔਰਤਾਂ ਲਈ ਸਿਲਾਈ ਅਤੇ ਹੱਥ ਕਾਰਖਾਨੇ ਦਾ ਕੰਮ। ਹੁਣ ਨਿੱਕੀ ਸਿਰਫ ਸਰਪੰਚ ਦੀ ਕੁੜੀ ਨਹੀਂ ਰਹੀ, ਸਗੋਂ ਇੱਕ ਮਜ਼ਬੂਤ ਮਹਿਲਾ ਬਣ ਚੁੱਕੀ ਸੀ। ਇੱਕ ਦਿਨ ਨਿੱਕੀ ਆਪਣੇ ਨਵੇਂ ਕੰਮ 'ਚ ਮਸ਼ਗੂਲ ਸੀ, ਜਦੋਂ ਉਸ ਦੇ ਸਾਹਮਣੇ ਜੈਦ ਖੜ੍ਹਾ। ਉਹ ਪਹਿਲੇ ਵਾਲਾ ਜੈਦ ਨਹੀਂ ਸੀ। ਉਸ ਨੇ ਤੱਕਿਆ ਹੋਇਆ ਸੀ, ਨਜ਼ਰਾਂ ਹੇਠ ਕੀ ਖੜ੍ਹਿਆ ਸੀ। "ਮੈਂ ਤੈਨੂੰ ਦੁਬਾਰਾ ਆਪਣੀ ਜ਼ਿੰਦਗੀ ਵਿੱਚ ਆਉਣ ਨਹੀਂ ਦੇ ਸਕਦੀ," ਨਿੱਕੀ ਨੇ ਠੰਡੀ ਆਵਾਜ਼ ਵਿੱਚ ਕਿਹਾ। "ਮੈਂ ਪਛਤਾਵਾ ਕਰਦਾ ਹਾਂ ਨਿੱਕੀ," ਜੈਦ ਨੇ ਕਿਹਾ। "ਮੈਂ ਵੀ ਕਰਦੀ ਹਾਂ, ਪਰ ਆਪਣੇ ਭੂਆ ਨੂੰ ਭੁੱਲ ਗਈ।" ਕੁਝ ਸਾਲਾਂ ਤੋਂ ਜੋ ਨਿੱਕੀ ਨੇ ਆਪਣੇ ਕੰਮ ਨੂੰ ਹੋਰ ਵੀ ਵਧਾ ਲਿਆ।
ਹੁਣ ਉਹਦੇ ਅਨੇਕਾਂ ਔਰਤਾਂ ਆਪਣੇ ਪੈਰਾਂ ਤੇ ਖੜ੍ਹੀਆਂ ਸਨ। ਸਰਪੰਚ ਜੋ ਆਪਣੀ ਧੀ ਤੋਂ ਨਾਰਾਜ਼ ਸੀ, ਹੁਣ ਉਸ ਤੇ ਮਾਣ ਕਰਦਾ ਸੀ। ਅੱਜ ਨਿੱਕੀ ਦੀ ਗੱਲ ਪਿੰਡ ਦੀ ਹਰ ਕੁੜੀ ਦੇ ਲਈ ਪ੍ਰੇਰਨਾ ਬਣ ਗਈ ਸੀ। ਅਸੀਂ ਕਿਸੇ ਹੋਰ ਤੇ ਨਹੀਂ, ਆਪਣੇ ਆਪ ਤੇ ਭਰੋਸਾ ਕਰਨਾ ਚਾਹੀਦਾ ਹੈ। ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਜੇਕਰ ਔਰਤ ਚਾਹੇ ਤਾਂ ਆਪਣੀ ਗਲਤੀ ਨੂੰ ਵੀ ਆਪਣੇ ਹੱਕ 'ਚ ਬਦਲ ਸਕਦੀ ਹੈ। ਨਿੱਕੀ ਨੇ ਸਿੱਖ ਲਿਆ ਕਿ ਪਿਆਰ ਚੰਗੀ ਗੱਲ ਹੈ, ਪਰ ਆਪਣੀ ਆਤਮ ਨਿਰਭਰਤਾ ਸਭ ਤੋਂ ਵੱਡੀ ਤਾਕਤ ਹੈ। ਉਸ ਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਕਾਫੀ ਮੌਕੇ ਇੱਦਾਂ ਦੇ ਆਉਣੇ ਹੈ ਜੋ ਨਿੱਕੀ ਦੀ ਜ਼ਿੰਦਗੀ ਨੂੰ ਹੋਰ ਵੀ ਅੱਗੇ ਵਧਾਉਣਗੇ। ਹੁਣ ਨਿੱਕੀ ਸਿਰਫ ਇੱਕ ਪਿੰਡ ਦੀ ਕੁੜੀ ਨਹੀਂ ਰਹੀ, ਸਗੋਂ ਇੱਕ ਆਤਮ ਨਿਰਭਰ ਮਹਿਲਾ ਬਣ ਚੁੱਕੀ ਸੀ। ਪਿੰਡ ਵਿੱਚ ਜਿੱਥੇ ਔਰਤਾਂ ਨੂੰ ਘਰਾਂ ਤੱਕ ਸੀਮਿਤ ਰੱਖਿਆ ਜਾਂਦਾ ਸੀ, ਉੱਥੇ ਨਿੱਕੀ ਨੇ ਇਹ ਸਾਬਤ ਕਰ ਦਿੱਤਾ ਕਿ ਔਰਤਾਂ ਵੀ ਆਪਣੇ ਹੱਕ ਲਈ ਲੜ ਸਕਦੀਆਂ ਨੇ, ਖੁਦ ਮੁਕਾਮ ਹਾਸਲ ਕਰ ਸਕਦੀਆਂ ਨੇ। ਉਸ ਦਾ ਹੱਕ ਕਾਰਖਾਨੇ ਦਾ ਕੰਮ ਹੁਣ ਵੱਧ ਚੁੱਕਾ ਸੀ। ਨਿੱਕੀ ਆਪਣੇ ਕੰਮ ਨੂੰ ਆਨਲਾਈਨ ਤੱਕ ਲਿਜਾਣ ਦੇ ਬਾਰੇ ਵੀ ਸੋਚਿਆ। ਉਸ ਨੇ ਆਪਣੀ ਨਵੀਂ ਰਾਹ ਰੱਖਿਆ, ਇੱਕ ਪਲੇਟਫਾਰਮ ਜਿੱਥੇ ਪਿੰਡ ਦੀਆਂ ਔਰਤਾਂ ਆਪਣੇ ਹੱਥ ਦੀ ਕਲਾ ਦੁਨੀਆ ਤੱਕ ਪਹੁੰਚਾ ਸਕਣ। ਜੋ ਲੋਕ ਕਦੇ ਨਿੱਕੀ ਦਾ ਮਖੌਲ ਉਡਾਉਂਦੇ ਸਨ, ਹੁਣ ਉਸ ਦੀ ਇੱਜ਼ਤ ਕਰਦੇ। ਇਹ ਉਹੀ ਨਿੱਕੀ ਹੈ ਜਿਸ ਨੂੰ ਅਸੀਂ ਕਦੇ ਕੰਮ ਕਰਦੇ ਦੇਖ ਹੱਸਦੇ ਸਨ, ਪਰ ਅੱਜ ਉਹ ਸਭ ਤੋਂ ਵੱਡੀ ਵਪਾਰੀ ਬਣ ਗਈ। ਪਿੰਡ ਦੇ ਨੌਜਵਾਨ ਵੀ ਹੁਣ ਆਪਣੇ ਚੰਗੇ ਭਵਿੱਖ ਬਾਰੇ ਸੋਚਣ ਲੱਗ ਪਏ। ਨਿੱਕੀ ਦੀ ਕਹਾਣੀ ਪਿੰਡ ਦੀ ਹਰ ਕੁੜੀ ਲਈ ਇੱਕ ਪ੍ਰੇਰਨਾ ਬਣ ਗਈ। ਇੱਕ ਦਿਨ ਨਿੱਕੀ ਦੇ ਕੰਮ ਦੀ ਚਰਚਾ ਦੂਰ ਤੱਕ ਫੈਲ ਚੁੱਕੀ ਸੀ ਕਿ ਖਬਰ ਜੈਦ ਤੱਕ ਵੀ ਪਹੁੰਚ ਗਈ। ਉਸ ਨੇ ਆਖਰਵਾਰ ਨਿੱਕੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। "ਨਿੱਕੀ, ਮੈਂ ਜਾਣਦਾ ਹਾਂ ਮੈਂ ਗਲਤ ਸੀ, ਪਰ ਮੈਨੂੰ ਇੱਕ ਮੌਕਾ ਦੇ, ਅਸੀਂ ਫਿਰ ਤੋਂ ਇਕੱਠੇ ਹੋ ਸਕੀਏ।" ਨਿੱਕੀ ਨੇ ਉਸ ਨੂੰ ਘੁੰਮ ਕੇ ਦੇਖਿਆ। "ਜੈਦ, ਮੈਨੂੰ ਪਿਆਰ ਨਹੀਂ, ਆਦਰਸ਼ ਚਾਹੀਦਾ ਹੈ, ਜੇ ਤੂੰ ਨਹੀਂ ਦੇ ਸਕਦਾ। ਪਰ ਮੈਂ ਤੈਨੂੰ ਪਿਆਰ ਕਰਦਾ ਹਾਂ। ਜੇਕਰ ਤੂੰ ਪਿਆਰ ਕਰਦਾ ਹੁੰਦਾ ਤਾਂ ਕਦੇ ਮੇਰਾ ਵਿਸ਼ਵਾਸ ਨਾ ਤੋੜਦਾ।" ਨਿੱਕੀ ਨੇ ਇੱਕ ਆਖਰੀ ਵਾਰ ਉਸ ਨੂੰ ਦੇਖਿਆ ਤੇ ਵਾਪਸ ਆਪਣੀ ਕਾਮਯਾਬੀ ਵੱਲ ਤੁਰ ਪਈ। ਨਿੱਕੀ ਨੇ ਹੁਣ ਆਪਣੇ ਕੰਮ ਨੂੰ ਹੋਰ ਵਧਾਉਣ ਦਾ ਮਨ ਬਣਾਇਆ। ਉਸਨੇ ਪਿੰਡ ਦੀਆਂ ਔਰਤਾਂ ਨੂੰ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਹੁਣ ਉਹਨਾਂ ਦੀ ਬਣਾਈ ਚੀਜ਼ਾਂ ਵਿਦੇਸ਼ ਤੱਕ ਵੀ ਜਾਣ ਦਿੱਤੀਆਂ। ਸਰਪੰਚ ਜੋ ਪਹਿਲਾਂ ਉਸ ਦੇ ਰੋਸ 'ਚ ਸੀ, ਹੁਣ ਮਾਣ ਕਰਦਾ ਸੀ ਕਿ ਇਹ ਮੇਰੀ ਧੀ ਨਹੀਂ, ਇਹ ਮੇਰਾ ਪੁੱਤ ਹੈ। ਨਿੱਕੀ ਨੇ ਹੁਣ ਆਪਣੇ ਕੰਮ ਨੂੰ ਹੋਰ ਵਧਾਉਣ ਦਾ ਮਨ ਬਣਾਇਆ। ਉਸਨੇ ਪਿੰਡ ਦੀਆਂ ਔਰਤਾਂ ਨੂੰ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਦੀਆਂ ਬਣਾਈਆਂ ਚੀਜ਼ਾਂ ਵਿਦੇਸ਼ ਤੱਕ ਜਾਣ ਲੱਗੀਆਂ। ਸਰਪੰਚ ਜਿਸ ਨੂੰ ਰੋਸ ਸੀ ਤੇ ਹੁਣ ਆਪਣੀ ਧੀ ਦੇ ਉੱਪਰ ਮਾਣ ਕਰਦਾ ਸੀ ਕਿ ਇਹ ਮੇਰਾ ਧੀ ਹੀ ਮੇਰਾ ਗੁਰੂਰ ਹੈ। ਨਿੱਕੀ ਦੀ ਕਹਾਣੀ ਸਾਨੂੰ ਇਹ ਸਿੱਖ ਦਿੰਦੀ ਹੈ ਕਿ ਇਨਸਾਨ ਦੀ ਅਸਲ ਤਾਕਤ ਪਿਆਰ ਨਹੀਂ, ਸਗੋਂ ਉਸ ਦੀ ਸੋਚ ਅਤੇ ਆਤਮ ਨਿਰਭਰਤਾ ਹੈ। ਉਹ ਹਮੇਸ਼ਾ ਲਈ ਇੱਕ ਉਦਾਹਰਣ ਬਣ ਗਈ ਕਿ ਕਿਸੇ ਵੀ ਔਰਤ ਨੂੰ ਕਿਸੇ ਹੋਰ ਤੇ ਨਹੀਂ, ਆਪਣੇ ਆਪ ਤੇ ਭਰੋਸਾ ਕਰਨਾ ਚਾਹੀਦਾ ਹੈ। ਸੋ ਜੀ ਹਾਂ ਦੋਸਤੋ, ਤੁਸੀਂ ਨਿੱਕੀ ਦੀ ਇਸ ਕਹਾਣੀ ਨੂੰ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ ਤੇ ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰਿਓ। ਧੰਨਵਾਦ।